ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਅੱਜ ਅਸੀਂ ਬਣਾਉਣ ਲੱਗੇ ਹਾਂ ਖੋਏ ਦੀ ਬਰਫੀ। ਨਾਲ ਮੰਮੀ ਵੀ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਡੇਲੀ ਲਾਈਫ ਬਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਖੋਏ ਦੀ ਬਰਫੀ। ਉਦਣ ਆਪਾਂ ਖੋਇਆ ਬਣਾਇਆ ਸੀ ਤੇ ਤੁਹਾਨੂੰ ਦੱਸਿਆ ਸੀ ਕਿ ਆਪਾਂ ਬਰਫੀ ਬਣਾਵਾਂਗੇ, ਤੇ ਅੱਜ ਆਪਾਂ ਬਰਫੀ ਬਣਾਉਣ ਲੱਗੇ ਹਾਂ ਤੇ ਇਹਦੀ ਉਹ ਵੀਡੀਓ ਪਾਵਾਂਗੇ ਤੁਹਾਨੂੰ ਬਰਫੀ ਦੀ। ਆਹ ਆਪਾਂ ਬਰਫੀ ਅੱਜ ਬਣਾਉਣ ਲੱਗੇ ਹਾਂ ਤੇ ਆਪਾਂ ਉਦਣ ਖੋਆ ਤਿਆਰ ਕੀਤਾ ਸੀਗਾ ਤੇ ਉਹਦੇ ਤੋਂ ਆਪਾਂ ਤੁਹਾਨੂੰ ਕਿਹਾ ਸੀ ਕਿ ਬਰਫੀ ਬਣਾਵਾਂਗੇ, ਤੇ ਅੱਜ ਆਪਾਂ ਬਰਫੀ ਬਣਾਵਾਂਗੇ। ਤੇ ਇਹਦੇ ਵਿੱਚ ਕੀ ਕੀ ਪੈਂਦਾ ਤੁਹਾਨੂੰ ਦੱਸਦੇ ਆ। ਵੈਸੇ ਪਾਉਣ ਨੂੰ ਤੇ ਕਈ ਕੁਛ ਪੈ ਜਾਂਦਾ ਵਿੱਚ, ਬਹੁਤ ਜੋ ਮਰਜ਼ੀ ਪਾਈ ਜਾਓ, ਸਾਰੇ ਡਰਾਈ ਫਰੂਟ ਪੈ ਜਾਂਦੇ, ਪਰ ਆਪਾਂ ਖੋਆ ਲਿਆ ਵਾ 250 ਗ੍ਰਾਮ ਖੋਆ ਵਾ ਸਾਡਾ, ਤੇ ਵਿੱਚ ਆਪਾਂ ਚੀਨੀ ਪਾਵਾਂਗੇ, 4 ਚਮਚੇ ਚੀਨੀ ਦੇ ਆ, ਕਿਉਂਕਿ ਆਪਾਂ ਸ਼ੂਗਰ ਫਰੀ ਮਤਲਬ ਬਰਫੀ ਬਣਾਉਣੀ ਆ, ਜ਼ਿਆਦਾ ਮਿੱਠਾ ਜਿਹੜਾ ਉਹ ਨਹੀਂ ਪਾਉਣਾ। ਆਹ ਇਲਾਚੀ ਜਿਹੜੀ ਹੈ, ਇਲਾਚੀਆਂ ਦਾ ਪਾਊਡਰ ਲਿਆ ਵਾ, ਆਪਾਂ ਇਲਾਚੀਆਂ ਨੂੰ ਕੁੱਟ ਲਿਆ, ਇਹ 1 ਚਮਚਾ ਵਾ। ਆਹ ਆਪਾਂ ਬਦਾਮ ਲਏ ਆ ਤੇ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਵਾ। ਇਹ 6 ਬਦਾਮ ਹੀ, ਗਿਰੀਆਂ ਬਦਾਮ ਦੀਆਂ 6, ਤੇ ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ, ਕਿਉਂਕਿ ਇਹਦੇ ਹਿਸਾਬ ਦੇ ਨਾਲ ਇੰਨੇ ਕੀ ਪੈਣੇ ਵਿੱਚ। ਤੇ ਪਾਉਣ ਨੂੰ ਆਪਾਂ ਕਿੰਨੇ ਵੀ ਡਰਾਈ ਫਰੂਟ ਪਾ ਸਕਦੇ ਹਾਂ, ਪਰ ਆਪਾਂ ਬਹੁਤ ਸਾਦੇ ਢੰਗ ਨਾਲ ਬਰਫੀ ਬਣਾਵਾਂਗੇ ਤੇ ਬਣਾਵਾਂਗੇ ਵੀ ਵਧੀਆ, ਜਿਸ ਤਰ੍ਹਾਂ ਹਲਵਾਈ ਬਣਾਉਂਦੇ ਆ ਇਸੇ ਸਟਾਈਲ ਨਾਲ ਆਪਾਂ ਬਣਾਵਾਂਗੇ ਤੇ ਸੌਖੇ ਢੰਗ ਨਾਲ ਬਣਾਵਾਂਗੇ, ਤੇ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਹੁਣ ਕੜਾਹੀ ਰੱਖਦੇ ਹਾਂ ਤੇ ਫਿਰ ਤੁਹਾਨੂੰ ਦੱਸਦੇ ਹਾਂ।
ਨਾਲ ਘਿਓ ਵੀ, ਘਿਓ ਵੀ ਪਾਉਣਾ ਚ।
ਤੇ ਆ ਘਿਓ ਜਿਹੜਾ ਇਹ ਆਪਾਂ ਪਾਵਾਂਗੇ ਕੜਛੀ।
ਤੇ ਰਾਤੀ ਆ ਗੈਸ ਅਸੀਂ ਕਰਤਾ ਵਾ ਚਾਲੂ। ਇਹ 'ਚ ਪਾਵਾਂਗੇ ਅਸੀਂ ਪਹਿਲਾਂ ਥੋੜ੍ਹਾ ਜਿਹਾ ਪਾਣੀ, ਅੱਧਾ ਗਲਾਸ, ਅੱਧਾ ਗਲਾਸ ਪਾਣੀ ਪਾ ਕੇ ਵਿੱਚ ਅਸੀਂ ਪਾ ਦੇਣੀ ਆ ਸ਼ੱਕਰ। ਇਹਦੀ ਚਾਹਣੀ ਬਣਾਉਣੀ ਆ, ਹਲਵਾਈ ਸਟਾਈਲ ਬਣਾਵਾਂਗੇ। ਇਹ ਹੁਣ ਜਦੋਂ ਇੱਦਾਂ ਉਬਾਲਾ ਆਊਗਾ ਤੇ ਪਾਣੀ ਜਿਹੜਾ ਸੁੱਕਦਾ ਜਾਣਾ ਵਾ, ਮੁੜ ਕੇ ਤੁਸੀਂ ਚੈੱਕ ਕਰਨਾ ਵਾ ਇੱਕ ਤਾਰ ਦੀ ਚਾਹਣੀ ਬਣੀ ਕਿ ਨਹੀਂ, ਐਂ ਕਰਕੇ। ਹਜੇ ਨਹੀਂ ਬਣੀ। ਇਹ ਜਿਹੜਾ
ਤੇ ਜਿਹੜਾ ਆਪਾਂ ਦੀਪਕ ਬੇਸਨ ਬਣਾਉਂਦੇ ਆ, ਤੇ ਉਹ ਵੀ ਇਸੇ ਤਰ੍ਹਾਂ ਚਾਸ਼ਨੀ ਕਰਨੀ ਪੈਂਦੀ?
ਉਹ ਵੀ ਇੱਕ ਤਾਰ ਦੀ ਚਾਸ਼ਨੀ ਬਣਾਉਣੀ ਪੈਂਦੀ ਕਿ
ਤੂੰ ਕਿੱਥੋਂ ਚਾਹ ਸਿੱਖੀ?
ਡੈਡੀ ਬਣਾਉਂਦੇ ਹੁੰਦੇ ਸੀ ਪਿੰਡ, ਵੇਖ ਵੇਖ ਕੇ ਫਿਰ।
ਅੱਛਾ, ਲਾਗੇ ਹਲਵਾਈ ਸੀ ਨਾ।
ਹਲਵਾਈ ਵੀ ਨਾਲੇ ਦੁਕਾਨ ਦੇ ਲਾਗੇ ਹਲਵਾਈ ਦੀ ਦੁਕਾਨ ਹੁੰਦੀ ਸੀ, ਉਹ ਬਣਾਉਂਦਾ ਹੁੰਦਾ ਸੀ, ਉਹਦੇ ਵੱਲ ਵਹਿੰਦੇ ਰਹੀਦਾ ਹੁੰਦਾ ਸੀ।
ਹਾਂ,
ਇੱਦਾਂ ਜਾਚ ਆ ਜਾਂਦੀ ਨਾ।
ਹੁਣ ਆਪਾਂ ਦੂਜੀ ਵਾਰੀ ਬਣਾਉਣ ਲੱਗੇ ਬਰਫੀ, ਹੈ ਨਾ? ਉਦੋਂ ਵੀ ਆਪਾਂ ਖੋਆ ਬਣਾ ਕੇ ਤੇ ਫਿਰ ਬਰਫੀ ਬਣਾਈ ਸੀ। ਤੇ ਚਾਣੀ ਫਿਰ ਕਿਸ ਤਰ੍ਹਾਂ ਪਤਾ ਲੱਗਦਾ ਤਾਰ ਇੱਕ ਤਾਰ ਦਾ?
ਉਹ ਫਿਰ ਐਂ ਕੜਛੀ ਨੂੰ ਐਂ ਕਰਕੇ ਐਂ ਕਰਕੇ ਵੇਖੀਦਾ।
ਹਾਂ, ਪਾਣੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਲੈ ਕੇ ਜਦੋਂ ਬਣ ਜਾਵੇ ਨਾ ਉਦੋਂ।
ਤਾਰ ਕੀ ਹੁੰਦੀ ਹੈ? ਪਾਣੀ ਹੁੰਦਾ ਵਾ, ਪਾਣੀ ਸੁੱਕ ਜਾਂਦਾ ਵਾ, ਖੰਡ ਸੰਘਣੀ ਹੁੰਦੀ ਜਾਂਦੀ ਹੈ।
ਹੂੰ
ਪਾਣੀ ਦੀ ਮਾਤਰਾ ਘੱਟਦੀ ਜਾਣੀ ਹੈ ਤੇ ਸੰਘਣੇ ਹੁੰਦਾ ਜਾਣਾ, ਇੱਕ ਤਾਰ ਦੀ ਚਾਸ਼ਨੀ ਬਣ ਜਾਣੀ। ਉਹ 'ਚ ਕੀ ਹੈ? ਹੁਣ ਆਹ ਪਾਣੀ ਜਿਹੜਾ ਭਾਫ ਬਣ ਕੇ ਉੱਡਦਾ ਜਾਣ ਡਿਆ ਵਾ, ਥੱਲੇ ਖੰਡ ਰਹਿੰਦੀ ਜਾਣ ਡਈ ਬਸ।
ਹੂੰ
ਮੁੜ ਕੇ ਐਂ ਕਰਕੇ ਚੈੱਕ ਕਰਦਾ ਜਾਣਾ, ਜਦੋਂ ਪਾਣੀ ਪੂਰਾ ਉੱਡ ਗਿਆ, ਆਹ ਬਣ ਚੱਲੀ ਬਸ ਇੱਕ ਤਾਰ ਦੀ। ਥੋੜ੍ਹਾ ਜਿਹਾ ਸੁਕਾਉਣਾ, ਗੈਸ ਘੱਟ ਕਰ ਦਿੰਦੇ, ਪਾਣੀ ਸੁੱਕ ਚੱਲਾ ਬਸ।
ਹੂੰ।
ਲਓ ਜੀ, ਆਹ ਬਣ ਗਈ ਇੱਕ ਤਾਰ ਦੀ ਚਾਸ਼ਨੀ, ਆਹ ਵੇਖੋ। ਹਾਂ, ਹੁਣ ਇਹਨੂੰ ਆਪਾਂ ਇਹ 'ਚ ਕੀ ਕਰਨਾ ਵਾ, ਖੋਇਆ ਜਿਹੜਾ ਇਹਦੇ ਸੁੱਟ ਦੇਣਾ। ਸਾਡਾ ਖੋਇਆ ਹੈ ਨਾ, ਇਹਦੇ ਸੁੱਟ ਦੇਣਾ, ਹੌਲੀ ਸੁੱਟਣਾ ਵਾ, ਚਿੱਟਾਂ ਜਿਹੜੀਆਂ ਬਾਹਰ ਨਾ ਪੈਣ।
ਪਾਈਆ ਖੋਆ ਵਾ।
ਪਾਈਆ ਖੋਇਆ ਵਾ, ਅਸੀਂ ਆਪਣੇ ਹਿਸਾਬ ਨਾਲ ਅੱਧੀ ਕੌਲੀ ਖੰਡ ਦੀ ਪਾਈ ਆ, ਕਿਉਂਕਿ ਜ਼ਿਆਦਾ ਮਿੱਠਾ ਨਹੀਂ ਅਸੀਂ ਖਾਂਦੇ। ਤੁਸੀਂ ਆਪਣੇ ਹਿਸਾਬ ਨਾਲ, ਜਿਸ ਹਿਸਾਬ ਨਾਲ ਮਿੱਠਾ ਖਾਂਦੇ ਉਸ ਹਿਸਾਬ ਨਾਲ ਪਾ ਸਕਦੇ। ਹੁਣ ਇਹਨੂੰ ਇਹ 'ਚ ਐਂ ਕਰਕੇ ਹਿਲਾਈ ਜਾਣਾ ਵਾ। ਹੁਣ ਇਹਨੂੰ ਆਪਾਂ ਹਿਲਾਉਣਾ ਵਾ। ਗੈਸ ਥੋੜ੍ਹਾ ਜਿਹਾ ਤੇਜ਼ ਕਰ ਦਿੰਦੇ, ਸੇਕਾ ਜਿਹੜਾ ਮਾੜਾ ਜਿਹਾ ਚੰਗੀ ਤਰ੍ਹਾਂ ਲੱਗੇ, ਜ਼ਿਆਦਾ ਘੱਟ ਆ।
ਜੇ ਆਪਾਂ
ਪਹਿਲਾਂ ਹੀ ਮੈਂ ਇੱਕ ਵਾਰੀ ਬਣਾਈ ਆ, ਦੂਸਰੀ ਵਾਰੀ ਬਣਾਉਣ ਲੱਗਾ।
ਅੱਗ 'ਤੇ ਬਣਾਵਾਂਗੇ ਚੁੱਲ੍ਹੇ 'ਤੇ, ਤਾਂ ਵੀ ਜਿਹੜੀ ਚੁੱਲ੍ਹੇ ਦਾ ਸੇਕ ਉਹ ਘੱਟ ਰੱਖਣਾ ਪੈਣਾ।
ਤੇ ਪਹਿਲਾਂ ਵੀ ਅਸੀਂ ਵੀਡੀਓ ਪਾਈ ਆ, ਤੁਸੀਂ ਜਾ ਕੇ ਵੇਖ ਸਕਦੇ ਜੇ ਬਰਫੀ ਦੀ। ਪਰ ਉਦੋਂ ਅਸੀਂ ਪਿਸਤਾ ਬੜਾ ਕੁਝ ਪਾਇਆ ਵਿੱਚ, ਐਤਕੀ ਇਕੱਲੇ ਬਦਾਮ ਹੀ ਪਾਉਣੇ ਆ।
ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ ਕਿ ਦਾਣੇ ਨਾ ਬਣਨ, ਗੰਢਾਂ ਨਾ ਬਣਨ, ਹੈ ਨਾ?
ਗੰਢਾਂ ਨਾ ਬਣਨ ਬਸ ਇਹਦੀਆਂ।
ਹਿਲਾਈ ਜਾ, ਜ਼ੋਰ ਜ਼ੋਰ ਦੀ ਹਿਲਾਉਣਾ ਪੈਂਦਾ।
ਹਿਲਾਈ ਜਾਓ ਇਹਨੂੰ।
ਐਂ ਦੂਜੀ ਤਰ੍ਹਾਂ ਮਾਰਨਾ ਕੜਛੀ ਇਸ ਤਰ੍ਹਾਂ। ਇਲਾਚੀਆਂ ਦਾ ਪਾਊਡਰ ਵੀ ਨਾਲ ਹੀ ਪਾ ਦੇਣਾ ਆਪਾਂ,
ਤੇ ਜਿਹੜਾ ਲਾਚੀਆਂ ਦਾ ਪਾਊਡਰ ਹੈ ਉਹ ਵੀ ਨਾਲ ਹੀ ਪਾ ਦੇਣਾ, ਜਿਹੜਾ ਲਿਆ ਸੀ।
ਘਿਓ ਵੀ ਪਾ ਦੇਣਾ।
ਇੱਕ ਚਮਚਾ ਘਿਓ ਤਾਂ ਪਾਈਦਾ,
ਇੱਕ ਚਮਚਾ ਘਿਓ ਦਾ ਪਾਉਣਾ ਵਾ। ਆਹ
ਦੇਸੀ ਘਿਓ।
ਦੇਸੀ ਘਿਓ ਆ ਪਿਓਰ, ਘਰ ਬਣਾਇਆ ਸੀ। ਇਹਦੇ ਨਾਲ ਇਹਦਾ ਘਿਓ ਨਾਲ ਜਿਹੜੀ ਬਰਫੀ ਆ ਉਹ ਥੱਲੇ ਨਹੀਂ ਲੱਗਦੀ ਕੜਾਹੀ ਦੇ ਨਾਲ, ਤੇ ਦਾਣੇ ਨਹੀਂ ਵੱਜਦੇ ਬਰਫੀ ਦੇ। ਹੁਣ ਥੱਲੇ ਨਹੀਂ ਲੱਗਣ ਦੇਣਾ, ਲਗਾਤਾਰ ਹਿਲਾਉਣਾ। ਗੈਸ ਜਿਹੜਾ ਥੋੜ੍ਹਾ ਘੱਟ ਕਰ ਦਿੰਦੇ ਹੁਣ, ਕਿਉਂਕਿ ਹੁਣ ਸੇਕਾ ਲੱਗਣ ਡਿਆ ਪਿਆ ਜ਼ਿਆਦਾ। ਬਸ ਮਤਲਬ ਤੁਸੀਂ ਇਹ ਧਿਆਨ ਰੱਖਣਾ ਕਿ ਥੱਲੇ ਨਾ ਲੱਗੇ, ਥੱਲੇ ਲੱਗ ਗਈ ਤੇ ਇਹਨੇ ਸੜ ਜਾਣਾ ਵਾ, ਕਾਲਾ ਹੋ ਜਾਣਾ। ਐਂ ਹਿਲਾਉਂਦੇ ਰਹਿਣਾ ਇਹਨੂੰ।
ਮੁੜ ਕੇ ਸਖਤ ਹੁੰਦਾ ਜਾਂਦਾ ਜਿਵੇਂ ਕੜਾਹੀ ਛੱਡ ਦਿੰਦਾ ਹਨਾ, ਉਹ ਨਿਸ਼ਾਨੀ ਆ ਕਿ ਕੜਾਹੀ ਛੱਡ ਦਿੱਤੀ, ਨਾਲੇ ਭੁੱਜ ਜਾਂਦਾ ਚੰਗੀ ਤਰ੍ਹਾਂ ਹਨਾ, ਫਿਰ ਬਰਫੀ ਵਧੀਆ ਬਣਦੀ। ਮਿਹਨਤ ਤੇ ਜ਼ਰੂਰ ਹੁੰਦੀ ਆ, ਅੱਧਾ ਘੰਟਾ ਲੱਗ ਹੀ ਜਾਂਦਾ ਹੋਣਾ ਨਾ, ਪਰ ਚੀਜ਼ ਆਪਣੀ ਵਧੀਆ ਬਣ ਜਾਂਦੀ ਆ।
ਬਸ ਇਹਦਾ ਇਹ ਧਿਆਨ ਰੱਖਣਾ ਕਿ ਥੱਲੇ ਨਾ ਲੱਗੇ। ਮੰਮੀ ਹਿਲਾਇਓ 2 ਮਿੰਟ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਹੁਣ ਇੱਦਾਂ ਰੋਜ਼ ਵੀਡੀਓ ਪਾਇਆ ਕਰਾਂਗੇ।
ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਸਾਡਾ ਇਹ ਬਣਾਉਣ ਦਾ ਤਰੀਕਾ ਜਿਹੜਾ ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵਾ।
ਜੇ ਕੋਈ ਗਲਤੀ ਆ ਉਹ ਵੀ ਸਾਨੂੰ ਕਮੈਂਟ ਕਰਕੇ ਦੱਸੋ ਕਿ ਇੱਦਾਂ ਹੋਣਾ ਚਾਹੀਦਾ ਸੀ, ਅਸੀਂ ਉਹ ਗਲਤੀ ਨੂੰ ਸੁਧਾਰੀਏ, ਕਿਉਂਕਿ ਤੁਸੀਂ ਸਾਨੂੰ ਦੱਸਣਾ ਵਾ, ਇੱਦਾਂ ਫਿਰ ਪਤਾ ਚੱਲਦਾ। ਬਾਕੀ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਵਧੀਆ ਚੀਜ਼ ਬਣਾਉਣ ਦੀ। ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੇ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।
ਇਹਦੀ ਨਿਸ਼ਾਨੀ ਇਹੋ ਹੀ ਹੈ ਕਿ ਕੜਾਹੀ ਜਿਹੜੀ ਉਹ ਮੁੜ ਕੇ ਆ ਜਿਹੜੀ ਇਸ ਤਰ੍ਹਾਂ ਛੱਡਣ ਡੈ ਪੈਂਦੀ ਆ, ਅਜੇ ਨਹੀਂ ਬਣਿਆ।
ਥੱਲੇ ਨਹੀਂ ਲੱਗਣ ਦੇਣਾ ਇਹਨੂੰ, ਇੱਦਾਂ ਹਿਲਾਈ ਜਾਣਾ ਲਗਾ। ਥੱਲੇ ਲੱਗ ਗਈ, ਇਹਦੇ ਨਾਲ ਹੀ ਕਾਲੀ ਹੋ ਜਾਣੀ, ਸੜ ਜਾਣੀ। ਜਿੱਦਾਂ ਆਪਾਂ ਰਵਾ ਭੁੰਨਦੇ ਹਾਂ ਤੇ ਉਹਨੂੰ ਹਿਲਾਈਦਾ ਵਾ ਥੱਲੇ ਨਾ ਲੱਗੇ, ਉੱਦਾਂ ਹੀ ਇਹ ਆ।
ਹੁਣ ਥੱਲੇ
ਲੋ ਜੀ, ਵੇਸਣ ਸਾਡਾ ਹੋ ਗਿਆ ਤਿਆਰ। ਇਹਨੂੰ ਹੁਣ ਕੱਢਾਂਗੇ ਆਪਾਂ।
ਠੰਡਾ ਹੋ ਗਿਆ।
ਕੜਾਹੀ ਆ ਉਹ ਛੱਡਤੀ ਆ, ਉਹ ਦਿਖਣ ਡਿਆ ਨਾ, ਆਹ ਹੁਣ ਥੱਲੇ ਲੱਗਣ ਡਿਆ, ਆਹ ਹਿਲਾਉਣ ਡਿਆ, ਥੱਲੇ ਨਹੀਂ ਲੱਗਣ ਡਿਆ। ਇਹ ਹੁਣ ਤਿਆਰ ਹੋ ਗਿਆ ਵਾ। ਜਦੋਂ ਇੱਦਾਂ ਉਹ ਕੜਾਹੀ ਦੇ ਨਾਲ ਨਹੀਂ ਲੱਗਣ ਡਿਆ ਉਹ।
ਅੱਧਾ ਘੰਟਾ ਲੱਗ ਹੀ ਗਿਆ ਨਾ।
ਹੁਣ ਇਹਨੂੰ ਆਪਾਂ ਗੈਸ ਨੂੰ ਬੰਦ ਕਰ ਦੇਣਾ ਵਾ। ਹਾਂ, ਥੱਲੇ ਨਹੀਂ ਨਾ ਲੱਗਦਾ, ਇਹ ਸਮਝੋ ਤਿਆਰ, ਇਹਦੀ ਨਿਸ਼ਾਨੀ ਹੋਈ ਹੈ, ਇਹ ਤਿਆਰ ਹੋ ਗਿਆ। ਹੁਣ ਇਹਨੂੰ ਪਲੇਟ 'ਚ ਕੱਢ ਲੈਣਾ। ਇਹਦੇ ਤੇ ਘਿਓ ਲਾ ਕੇ ਥੋੜ੍ਹਾ ਪਲੇਟ 'ਤੇ, ਕਿਉਂਕਿ ਇਹ ਥੋੜ੍ਹਾ ਵਾ, ਇਸ ਕਰਕੇ ਆਪਾਂ ਇਹਨੂੰ ਥੋੜ੍ਹਾ ਸਾਈਡ 'ਤੇ ਕਰਕੇ ਖਿਲਾਰਾਂਗੇ, ਜ਼ਿਆਦਾ ਨਹੀਂ ਨਾ। ਇਹਨੂੰ ਚਮਚੇ ਦੇ ਨਾਲ ਲਾ ਲੈਣਾ। ਇੱਦਾਂ ਹੀ ਪਲੇਟ ਦੇ ਉੱਤੇ ਐਂ ਕਰ ਲੈਣਾ ਵਾ, ਕਿਉਂਕਿ ਇਹ ਥੋੜ੍ਹਾ ਵਾ ਬਣਾਇਆ, ਤਾਂ ਕਰਕੇ ਇਹਨੂੰ ਆਪਾਂ ਸਾਈਡ ਜਿਹੀ 'ਤੇ ਐਂ ਕਰਕੇ ਖਿਲਾਰਨਾ ਵਾ।
ਹੱਥ ਨਾਲ ਵੀ ਕਰ ਸਕਦੇ ਆ।
ਹੱਥ ਨਾਲ ਨਹੀਂ, ਇਹਨਾਂ ਕਰ ਲੈਣੇ, ਕੋਈ ਨਹੀਂ। ਇਹ ਜੋ ਠੰਡਾ ਹੁੰਦਾ ਗਿਆ ਨਾ, ਇਹਦੇ ਨਾਲ ਨਹੀਂ ਜੁੜਨਾ। ਹੁਣ ਇਹ ਨਾਲ ਤਾਂ ਜੁੜਨ ਡਿਆ, ਗਰਮ ਆ।
ਹਾਂ,
ਇਹਨੂੰ ਐਂ ਕਰਕੇ ਆਪਾਂ ਕਰੀ ਜਾਣਾ।
ਜਿਉਂ ਜਿਉਂ ਠੰਡਾ ਹੋਣਾ ਤੇ ਉਹਦੇ ਥੋੜਾ ਜਿਹਾ ਪਤਲੇ ਪਤਲੇ ਪੀਸ ਕਰਾਂਗੇ ਨਾ।
ਹਾਂ, ਬਸ ਥੋੜ੍ਹੇ ਪਤਲੇ ਪਤਲੇ ਇਹਨੂੰ ਐਂ ਖਿਲਾਰ ਲੈਣਾ ਵਾ।
ਜਿੰਨਾ ਮਰਜ਼ੀ ਤੁਹਾਡੀ ਮਰਜ਼ੀ, ਜਿੰਨਾ ਮਰਜ਼ੀ ਪਤਲਾ ਰੱਖ ਲਓ, ਜ਼ਿਆਦਾ ਪਤਲਾ ਰੱਖਣਾ ਜ਼ਿਆਦਾ ਪਤਲਾ ਰੱਖ ਲਓ।
ਹਾਂ, ਪੀਸ ਮੋਟੇ ਕਰ ਲਓ।
ਹਾਂ, ਉਹ ਤੁਹਾਡੀ ਮਰਜ਼ੀ ਹੈ, ਜਿੱਦਾਂ ਮਰਜ਼ੀ। ਇੱਦਾਂ ਖਿਲਾਰੀ ਜਾਣਾ ਹੈ।
ਫਿਰ ਆਪਾਂ ਬਦਾਮ ਜਿਹੜੇ ਉਹ ਪਾ ਲੈਣੇ ਹਨ।
ਚਲੋ ਬੜਾ ਵਾ, ਇਹ ਹੋ ਗਿਆ ਤਿਆਰ ਆਪਣਾ।
ਬਹੁਤ।
ਬਾਕੀ ਇਹ ਸਾਈਡ ਤੋਂ ਐਂ ਕਰਕੇ ਕਰ ਲਓ। ਹੋਰ ਇਹਦੇ ਆਪਾਂ ਪਾ ਦਾਂਗੇ ਬਦਾਮ। ਬਦਾਮ ਐਂ ਕਰਕੇ ਖਿਲਾਰ ਦੇਣੇ ਉੱਤੇ ਆਪਾਂ, ਜੋ ਮਰਜ਼ੀ ਪਾ ਸਕਦੇ ਜੇ।
ਤੁਸੀਂ ਚਾਹੋ ਜੋ ਮਰਜ਼ੀ ਪਾ ਸਕਦੇ ਹੈ ਨਾ। ਵਾਹ ਜੀ ਵਾਹ, ਕਿਆ ਕਹਿਣੇ ਹਲਵਾਈ ਦੇ। ਹੁਣ ਤੂੰ ਪੱਕਾ ਹਲਵਾਈ ਬਣ ਗਿਆ ਹੈ ਨਾ। ਹੁਣ ਕਿਸੇ ਦਿਨ ਵੇਸਣ ਦੀ ਪਾਵਾਂਗੇ, ਫਿਰ ਆਪਾਂ ਪਾਵਾਂਗੇ ਗੋਂਦਵੇਂ ਲੱਡੂ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੁਸੀਂ ਕਿ ਹਲਵਾਈ ਦੀ ਬਰਫੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ।
ਮੁੜ ਕੇ ਐਂ ਕਰਕੇ ਦੱਬ ਦੇਣਾ ਥੋੜ੍ਹਾ ਥੋੜ੍ਹਾ।
ਵਧੀਆ ਬਣ ਗਿਆ, ਵਧੀਆ। 3-4 ਘੰਟੇ ਪਿਆ ਰਹਿਣ ਦੇਣਾ ਹੈ ਨਾ, ਹੈ ਨਾ?
ਐਂ ਕਰਕੇ ਉਹਨੂੰ ਦੱਬ ਦੇਣਾ ਵਾ।
ਹੱਥ ਨਾਲ ਵੀ ਕਰ ਸਕਦੇ ਆ।
ਹੱਥ ਨਾਲ ਵੀ ਕਰ ਸਕਦੇ, ਹੱਥ ਨਾਲ ਜ਼ਰੂਰ ਕਰਨਾ, ਕੜਛੀ ਨਾ ਕਰੋ। ਲਓ ਜੀ, ਵੇਸਣ ਸਾਡਾ ਤਿਆਰ ਆ।
ਬਰਫੀ
ਹੁਣ ਇਹਦੇ ਤੁਹਾਨੂੰ ਅਸੀਂ ਟੁਕੜੇ 3-4 ਘੰਟੇ ਲੱਗਣੇ ਇਹਨੂੰ ਹੋਣ ਲੱਗਿਆ, ਸਖਤ ਹੋਣ ਲੱਗਿਆ।
3-4 ਘੰਟੇ ਲੱਗਣੇ।
ਲੋ ਜੀ, ਬਰਫੀ ਸਾਡੀ ਸਖਤ ਹੋ ਗਈ ਆ। ਇਹਨੂੰ ਅਸੀਂ 4 ਘੰਟੇ ਰੱਖ ਛੱਡਿਆ ਵਾ ਤੇ ਹੁਣ ਇਹਨੂੰ ਅਸੀਂ ਕੱਟਦੇ ਹਾਂ।
ਤੁਸੀਂ ਆਪਣੇ ਹਿਸਾਬ ਨਾਲ ਕੱਟ ਸਕਦੇ, ਜਿਹੜੇ ਹਿਸਾਬ ਨਾਲ ਪੀਸ ਕੱਟਣੇ ਆ, ਵੱਖੋ ਵੱਖ ਡਿਜ਼ਾਈਨ ਨਾਲ। 4 ਘੰਟੇ ਰੱਖ ਛੱਡਿਆ ਇਹਨੂੰ, 4 ਘੰਟੇ ਬਾਅਦ ਸਖਤ ਹੋਈ ਹੈ। ਲੋ ਜੀ, ਪੀਸ ਕਰ ਲਏ ਆ।
ਪਲੇਟ 'ਚ ਪਾਈ।
ਇਹਨੂੰ ਐਂ ਪਲੇਟ 'ਚ ਰੱਖ ਲੈਣਾ ਵੱਖੋ ਵੱਖ ਕੱਟ ਕੇ। ਲੋ ਜੀ, ਪੀਸ ਅਸੀਂ ਕਰ ਲਏ ਆ ਬਰਫੀ ਦੇ। ਵੇਖੋ ਕਿੰਨੀ ਸੌਫਟ ਬਣੀ ਆ। ਵੇਖੋ ਮੰਮੀ, ਖਾ ਕੇ ਵੇਖੋ ਕਿੱਦਾਂ ਦੀ ਬਣੀ ਆ। ਸਵਾਦ ਆ।
ਬਹੁਤ ਜ਼ਿਆਦਾ।
ਲੋ ਜੀ, ਮੰਮੀ ਕਹਿੰਦੇ ਬਹੁਤ ਸਵਾਦ ਬਣੀ ਆ। ਤੇ ਕਮੈਂਟ ਕਰਕੇ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ ਤੇ ਅਗਲੀ ਵੀਡੀਓ ਵੀ ਅਸੀਂ ਕੱਲ੍ਹ ਨੂੰ ਲੈ ਕੇ ਆਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।